ਸਾਨੂੰ ਇਨਸਾਨਾਂ ਦੀਆਂ ਆਦਤਾਂ ਦਾ ਪਤਾ ਹੁੰਦੀਆਂ ਨੇ ਕਿ ਕਿਹੜੇ ਇਨਸਾਨ ਦੀ ਕਿਹੜੀ ਆਦਤ ਦਾ ਫਾਇਦਾ ਹੈ ਤੇ ਕਿਹੜੇ ਨੁਕਸਾਨ ਹੈ, ਪਰ ਕੀ ਤੁਹਾਨੂੰ ਪਤਾ ਹੈ ਤੁਹਾਡੇ ਸਰੀਰ ਦੀਆਂ ਕਿਹੜੀਆਂ-ਕਿਹੜੀਆਂ ਆਦਤਾਂ ਤੁਹਾਨੂੰ ਫਾਇਦਾ ਦੇ ਸਕਦੀਆਂ ਨੇ ਤੇ ਕਿਹੜੀਆਂ ਨੁਕਸਾਨ? ਅੱਜ ਇਸੇ ਬਾਰੇ ਜਾਣਦੇ ਹਾਂ, ਕਿਉਂਕਿ ਸਿਹਤ ਲਈ ਬਹੁਤ ਜ਼ਰੂਰੀ ਹੈ। ਤੁਸੀਂ ਦਿਲ ਨੂੰ ਜੇ ਤੰਦਰੁਸਤ ਰੱਖਣਾ ਹੈ ਤਾਂ ਰੋਜ਼ਾਨਾ ਤੁਹਾਨੂੰ ਸੈਰ ਕਰਨੀ ਚਾਹੀਦੀ ਹੈ, ਦਿਮਾਗ ਪੂਰੀ ਤਰ੍ਹਾਂ ਨੀਂਦ ਲੈਣੀ ਚਾਹੀਦੀ ਹੈ। ਹੱਡੀਆਂ ਨੂੰ ਮਜ਼ਬੂਤ ਕਰਨਾ ਹੈ ਤਾਂ ਧੁੱਪ ਲੈਣੀ ਚਾਹੀਦੀ ਹੈ। ਇਸ ਦੇ ਨਾਲ ਹੀ ਫੇਫੜੇ ਮਜ਼ਬੂਤ ਕਰਨੇ ਤਾਂ ਗਹਿਰੀ ਤੇ ਯਾਨੀ ਕਿ ਲੰਬੀ ਲੰਬੀ ਡੂੰਘੀ ਸਾਹ ਲੈਣੀ ਚਾਹੀਦੀ ਹੈ। ਅੱਖਾਂ ਨੂੰ ਜੇ ਤੰਦਰੁਸਤ ਰੱਖਣਾ ਤਾਂ ਸਕਰੀਨ ਤੋਂ ਕੁਝ ਸਮੇਂ ਲਈ ਥੋੜਾ ਪਾਸਾ ਵੱਟ ਲੈਣਾ ਚਾਹੀਦਾ ਹੈ। ਨਰਵਸ ਸਿਸਟਮ ਹੈ, ਕੋਈ ਨਵੀਂ ਚੀਜ਼ ਸਿੱਖਣ ਲਈ ਬਹੁਤ ਜ਼ਰੂਰੀ ਹੈ। ਮਾਨਸਿਕ ਜਿਹੜੀ ਸਿਹਤ ਹੈ, ਉਸ ਨੂੰ ਆਪਣੇ ਆਪ ਨੂੰ ਥੋੜਾ ਸਮਾਂ ਦੇਣਾ ਚਾਹੀਦਾ ਹੈ। ਇਸ ਤੋਂ ਇਲਾਵਾ ਜਿਹੜੀ ਤੁਹਾਡੀ ਬਾਡੀ ਹੈ ਵਿੱਚ ਕਲੌਕ ਨੇ, ਉਹਨਾਂ ਦੇ ਲਈ ਇੱਕ ਹਰ ਰੋਜ਼ ਇੱਕ ਸਮਾਂ ਤੈਅ ਹੋਣਾ ਚਾਹੀਦਾ ਕਿ ਕਿਹੜੇ ਸਮੇਂ ਤੁਸੀਂ ਉੱਠਣਾ, ਕਿਹੜੇ ਸਮੇਂ ਤੁਸੀਂ ਸੋਣਾ ਹੈ। ਕਿਡਨੀ, ਬਹੁਤ ਜ਼ਿਆਦਾ ਪਾਣੀ ਨਹੀਂ ਪੀਣਾ, ਪਾਣੀ ਲਿਮਟ ਦੇ ਵਿੱਚ ਪੀਣਾ, ਕਿਉਂਕਿ ਜ਼ਿਆਦਾ ਪਾਣੀ ਪੀਣ ਨਾਲ ਵੀ ਕਿਡਨੀ ਖਰਾਬ ਹੋ ਸਕਦੀ ਹੈ। ਇਮਿਊਨ ਸਿਸਟਮ ਹੈ, ਲਸਣ ਖਾਣਾ ਚਾਹੀਦਾ ਹੈ। ਇਮਿਊਨ ਸਿਸਟਮ ਨੂੰ ਜੇ ਹੋਰ ਮਜ਼ਬੂਤ ਕਰਨਾ ਤਾਂ ਹੱਸਣਾ ਚਾਹੀਦਾ ਹੈ, ਕਿਉਂਕਿ ਜੇਕਰ ਤੁਸੀਂ ਹਮੇਸ਼ਾ ਮੁਰਝਾਏ ਹੋ ਰਹਿੰਦੇ ਹੋ, ਉਦਾਸ ਰਹਿੰਦੇ ਹੋ, ਤੁਹਾਡਾ ਜਿਹੜਾ ਸਿਸਟਮ ਹੈ, ਇਮਿਊਨ ਸਿਸਟਮ ਹੈ, ਕਾਫੀ ਕਮਜ਼ੋਰ ਹੁੰਦਾ ਹੈ। ਤੇ ਉਸਨੂੰ ਐਕਟਿਵ ਕਰਨਾ ਹੈ ਤਾਂ ਹਮੇਸ਼ਾ ਖੁਸ਼ ਰਹੋ, ਹੱਸਦੇ ਰਹੋ। ਇਸ ਤੋਂ ਇਲਾਵਾ ਜੇ ਤੁਸੀਂ ਮਨ ਨੂੰ ਸ਼ਾਂਤ ਕਰਨਾ ਹੈ, ਸੰਗੀਤ ਸੁਣੋ। ਪੇਟ ਨੂੰ ਸਹੀ ਰੱਖਣਾ ਹੈ, ਹਰਬਲ ਚਾਹ ਪੀਓ। ਜੇ ਅੰਤਾਂ ਨੂੰ ਸਾਫ਼ ਰੱਖਣਾ ਹੈ ਤੇ ਜ਼ਿਆਦਾਤਰ ਹਰੀਆਂ ਸਬਜ਼ੀਆਂ ਖਾਓ। ਪਾਚਨ ਸ਼ਕਤੀ ਮਜ਼ਬੂਤ ਕਰਨੀ ਹੈ ਤਾਂ ਨਿੰਬੂ ਪਾਣੀ ਪੀਓ। ਪੂਰਾ ਸਰੀਰ ਜੇਕਰ ਤੁਸੀਂ ਤੰਦਰੁਸਤ ਰੱਖਣਾ ਤਾਂ ਪ੍ਰਾਕ੍ਰਿਤਿਕ ਖਾਣਾ ਖਾਓ। ਜਿਹੜਾ ਫਾਸਟ ਫੂਡ ਹੈ ਜਾਂ ਜਿਹੜੀ ਤੁਹਾਡੀ ਆਦਤਾਂ ਨੇ, ਜੇਕਰ ਤੁਸੀਂ ਉਹਨਾਂ ਦੇ ਵਿੱਚ ਸੁਧਾਰ ਕਰ ਲਿਆ, ਚੇਂਜ ਕਰ ਲਿਆ, ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਜਾਦੂ ਵਰਗਾ ਅਸਰ ਹੋਵੇਗਾ।